ਨਗਰ ਨਿਗਮ ਚੋਣਾਂ ਦਾ ਐਲਾਨ ਹੋ ਗਿਆ ਤੇ ਬਤੌਰ ਰਿਟਰਨਿੰਗ ਅਫਸਰ ਤੁਹਾਡੀ ਕੀ ਗਾਈਡਲਾਈਨ ਹੈ ਉਮੀਦਵਾਰਾਂ ਨੂੰ?
ਅ, ਜੀ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਨੋਮੀਨੇਸ਼ਨ ਦਾ ਪ੍ਰੋਸੈਸ ਚੱਲ ਰਿਹਾ। ਸੋ ਨਾਈਨ ਟੂ ਟਵੈਲਥ ਸੀਗੇ ਡੇਟਸ, ਚਾਰ ਤਰੀਕਾਂ ਸੀ ਨੋਮੀਨੇਸ਼ਨ ਦੇਣ ਲਈ। ਸੋ ਇਹ ਸਾ ਪਰਸੋਂ ਤੱਕ ਚੱਲੇਗੀ ਨੋਮੀਨੇਸ਼ਨ ਦੀ ਪ੍ਰੋਸੈਸ। ਸੋ ਇਹਦੇ ਅੰਦਰ ਮੇਰੇ ਕੋਲ ਜੀ ਵਾਰਡ ਇਕਵੰਜਾ ਟੂ ਸੱਠ ਨੇ, ਪਲੱਸ ਤਿਰਸਠ, ਸਤਵੰਜਾ, ਅਠਾਹਠ, ਉਨਾਸੀ ਤੇ ਤਿਹੱਤਰ ਵਾਰਡ ਨੰਬਰਸ ਦੇ ਆਰ ਓ ਮੈਨੂੰ ਨਿਯੁਕਤ ਕੀਤਾ ਗਿਆ ਹੈ। ਸੋ ਜੋ ਵੀ ਕੈਂਡੀਡੇਟਸ ਜੋ ਆਪਣਾ ਭਰਨਾ ਚਾਹੁੰਦੇ ਨੇ, ਉਹ ਗਿਆਰਾਂ ਤੋਂ ਤਿੰਨ ਵਜੇ ਦਾ ਟਾਈਮ ਹੈਗਾ, ਉਹਨਾਂ ਵਿਚਕਾਰ ਆ ਕੇ ਨੋਮੀਨੇਸ਼ਨਸ ਪੇਪਰ ਮੇਰੇ ਕੋਲ ਸਬਮਿਟ ਕਰ ਸਕਦੇ ਨੇ।
ਹੋਰ ਇਸ ਤੋਂ ਇਲਾਵਾ ਕਾਫੀ ਇਕੱਠ ਦੇ ਰੂਪ ਦੇ ਵਿੱਚ ਕਈ ਵਾਰ ਆਉਂਦੇ ਨੇ, ਉਹਦੇ ਵਾਸਤੇ ਕੀ ਹਦਾਇਤਾਂ ਨੇ ਸਰਕਾਰ ਵੱਲੋਂ ਕਿ ਕਿੰਨੇ ਲੋਕ ਜਦੋਂ ਨਾਮਜ਼ਦਗੀ ਦਾਖਲ ਕਰਨ ਆਉਣਾ ਤੇ ਤੁਹਾਡੇ ਤੱਕ
ਜੀ, ਐਮ ਸੀ ਸੀ ਅੰਦਰ ਹੀ ਹੁੰਦਾ ਜੀ। ਕੈਂਡੀਡੇਟ ਆਪਣੇ ਨਾਲ ਅ, ਚਾਰ ਜਾਣੇ ਹੋਰ ਲੈ ਕੇ ਆ ਸਕਦਾ, ਪੰਜ ਟੋਟਲ ਕੈਂਡੀਡੇਟ ਜਿਹੜਾ ਆਰ ਓ ਦਾ ਰੂਮ ਹੈ। ਪਲੱਸ ਕਿਉਂਕਿ ਇਹ ਇੱਕ ਹੈਵੀ ਡੀ ਏ ਸੀ ਕੰਪਲੈਕਸ ਅੰਦਰ ਹੀ ਅਸੀਂ ਨੋਮੀਨੇਸ਼ਨਸ ਲੈ ਰਹੇ ਹਾਂ ਅਤੇ ਪਲੱਸ ਇੱਥੇ ਨਾ ਆਮ ਲੋਕਾਂ ਨੂੰ ਵੀ ਕੋਈ ਅ, ਅਸਹੂਲੀਅਤ ਦਾ ਸਾਹਮਣਾ ਨਾ ਕਰਨਾ ਪਏ, ਇਸ ਲਈ ਸਾਰਿਆਂ ਨੂੰ ਆਹੀ ਹਦਾਇਤ ਕੀਤੀ ਹੋਈ ਹੈ ਕਿ ਰੈਲੀ ਦੇ ਰੂਪ ਅੰਦਰ ਨਾ ਆਉਣ, ਮਿਨੀਮਮ ਟੂ ਮਿਨੀਮਮ ਇੱਕ ਪ੍ਰਪੋਜ਼ਰ ਅਤੇ ਨਾਲ ਕੈਂਡੀਡੇਟਸ ਲਿਮਟਿਡ ਬੰਦੇ ਹੀ ਆਉਣ।
ਸਰ, ਖਰਚੇ ਦੀ ਕੀ ਲਿਮਿਟ ਸਰਕਾਰ ਵੱਲੋਂ ਫਿਕਸ ਕੀਤੀ ਗਈ ਹੈ ਇਸ ਇਲੈਕਸ਼ਨ 'ਚ?
ਅ, ਖਰਚੇ ਦੀ ਜੀ ਚਾਰ ਲੱਖ ਰੁਪਏ ਹੈਗੀ ਹੈ ਲਿਮਿਟ ਓਵਰਆਲ ਜਿੰਨੀ ਵੀ ਹੈਗੀ ਹੈ, because corporation ਵਾਲਾ ਏਰੀਆ ਹੈ ਜੀ।
ਤੇ ਇਹਦੇ ਵਿੱਚ ਕੋਈ ਇੱਕ ਵੱਖਰਾ ਖਾਤਾ ਖੁਲ੍ਹਾਉਣਾ ਪਏਗਾ?
ਵੱਖਰਾ ਖਾਤਾ ਉਹਨਾਂ ਨੇ ਇਲੈਕਸ਼ਨਸ ਤੋਂ ਤੀਹ ਦਿਨਾਂ ਬਾਅਦ ਆਪਣਾ ਦੇਣਾ ਹੁੰਦਾ ਅਕਾਊਂਟ ਸਾਰਾ, ਵੀ ਕਿੰਨੇ ਪੈਸੇ ਕਿੱਥੇ ਕਿੱਥੇ ਖਰਚੇ, ਉਹ ਅਸੀਂ ਕਮਿਸ਼ਨ ਨੂੰ ਡਾਇਰੈਕਟਲੀ ਭੇਜਣਾ ਹੁੰਦਾ ਉਹਨਾਂ ਨੂੰ।